ਮੈਂ ਹਾਂ ਗੁਰਜੀਤ ਸਿੰਘ, tej channel ਦੇਖਦੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਆਪਾਂ ਖੜੇ ਹਾਂ raikot ਦੇ ਸਰਦਾਰ ਹਰੀ ਸਿੰਘ ਨਲੂਆ ਚੌਂਕ ਵਿਖੇ, ਜਿੱਥੇ ਕਿ ਟਰੱਕ ਆਪਰੇਟਰਾਂ ਵੱਲੋਂ ਧਰਨਾ ਪ੍ਰਦਰਸ਼ਨ ਹੋ ਰਿਹਾ ਹੈਗਾ, ਰੋਸ ਪ੍ਰਦਰਸ਼ਨ ਹੋ ਰਿਹਾ। ਕਿਸ ਕਾਰਨ ਹੋ ਰਿਹਾ, ਇਸ ਦੀ ਕੀ ਗੱਲਬਾਤ ਆ, ਆਪਾਂ ਗੱਲਬਾਤ ਕਰਾਂਗੇ ਪ੍ਰਧਾਨ ਜੀ ਨਾਲ। ਸੁਖਪਾਲ ਜੀ ਸਾਡੇ ਨਾਲ ਨੇ। ਸੁਖਪਾਲ ਜੀ, ਪਹਿਲਾਂ ਦੱਸੋ ਅੱਜ ਦਾ ਕੀ ਇਹ ਤੁਹਾਡਾ ਪ੍ਰੋਗਰਾਮ ਲਿਖਿਆ ਗਿਆ ਜੀ?
ਅੱਜ ਦਾ ਜਿਹੜਾ ਇਹ ਸਾਡਾ ਧਰਨਾ ਵਾ, ਆਲ punjab ਟਰੱਕ ਏਕਤਾ ਯੂਨੀਅਨ punjab ਵੱਲੋਂ ਆ, ਜੋ ਕਿ ਪਿਛਲੇ ਸਮੇਂ ਦੌਰਾਨ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਜੀ ਵੱਲੋਂ ਜਿਹੜੀਆਂ ਟਰੱਕ ਯੂਨੀਅਨਾਂ ਭੰਗ ਕੀਤੀਆਂ ਗਈਆਂ ਸਨ, ਉਹਨਾਂ ਨੂੰ ਬਹਾਲ ਕਰਾਉਣ ਦੇ ਲਈ ਇਹ ਜਿਹੜਾ ਧਰਨਾ ਵਾ ਅੱਜ ਇੱਥੇ ਹਰੀ ਸਿੰਘ ਨਲੂਆ ਚੌਂਕ ਵਿਖੇ ਲਗਾਇਆ ਗਿਆ।
ਇਹ ਧਰਨਾ ਪ੍ਰਦਰਸ਼ਨ ਕਰਨ ਤੋਂ ਪਹਿਲਾਂ ਤੁਸੀਂ ਪਹਿਲਾਂ ਮੰਗ ਕੀਤੀ ਗਈ ਸੀ ਤੁਹਾਡੇ ਵੱਲੋਂ ਜਾਂ ਕੋਈ ਗੱਲਬਾਤ ਕੀਤੀ ਗਈ ਸੀ ਪਹਿਲਾਂ?
ਸਾਡਾ ਜਿਹੜਾ ਪਹਿਲਾਂ ਸਾਡੀ ਜਿਹੜੀ ਹੈਗੀ punjab ਦੀ ਟਰੱਕ ਏਕਤਾ ਯੂਨੀਅਨ, ਉਹਨਾਂ ਵੱਲੋਂ punjab ਦੇ ਮੁੱਖ ਮੰਤਰੀ ਨਾਲ ਇਹ ਮੰਗ ਵੀ ਕੀਤੀ ਗਈ ਸੀ। ਅਸੀਂ ਵੀ ਕੱਲ੍ਹ ਸਾਡੇ ਇੱਥੇ ਮਾਨਯੋਗ ਜਿਹੜਾ ਟਰਾਂਸਪੋਰਟ ਮੰਤਰੀ ਅਮਰਿੰਦਰ ਸਿੰਘ ਜੀ ਰਾਜਾ ਵੜਿੰਗ ਸਾਡੇ raikot ਵਿਖੇ ਆਏ ਸੀ। ਅਸੀਂ ਸਮੁੱਚੀ truck union raikot ਵੱਲੋਂ ਵੀ ਉਹਨਾਂ ਨੂੰ ਮੰਗ ਪੱਤਰ ਦਿੱਤਾ ਸੀ। ਉਹਨਾਂ ਨੂੰ ਸਾਨੂੰ ਵਿਸ਼ਵਾਸ ਵੀ ਦਿਵਾਇਆ ਕਿ ਅਸੀਂ ਇਹ ਤੇ ਗੌਰ ਕਰ ਰਹੇ ਹਾਂ ਤੇ ਜਲਦੀ ਇਹ ਜਿਹੜੀਆਂ ਟਰੱਕ ਯੂਨੀਅਨਾਂ ਇਹ ਅਸੀਂ ਬਹਾਲ ਕਰਾਂਗੇ।
ਜਦੋਂ ਉਹਨਾਂ ਨੇ ਵਿਸ਼ਵਾਸ ਦਿਵਾ ਦਿੱਤਾ ਗਾ ਵੀ ਇਹ ਬਹਾਲ ਕੀਤੀ ਜਾਊਗੀ truck union, ਫਿਰ ਰੋਸ ਪ੍ਰਦਰਸ਼ਨ ਕਰਨ ਦਾ ਕੀ ਮਤਲਬ ਮੁੱਖ ਕਾਰਨ ਕੀ ਆ?
ਇਹ ਆਏ ਆ, ਇਹ ਜਿਹੜਾ ਸਾਡਾ ਧਰਨਾ ਵਾ ਇਹ ਆਲ punjab truck ਏਕਤਾ ਯੂਨੀਅਨ ਵੱਲੋਂ ਪਹਿਲਾਂ ਉਲੀਕਿਆ ਗਿਆ ਸੀ। ਉਹਦੇ ਸਮੇਂ ਅਨੁਸਾਰ ਅਸੀਂ ਵੀ ਆਪਦਾ ਜਿਹੜਾ ਉਹਦੇ ਯੋਗਦਾਨ ਪਾਉਣਾ ਚਾਹੁੰਦੇ ਹਾਂ, ਕਿਉਂਕਿ ਬੇਸ਼ੱਕ ਸਾਨੂੰ ਰਾਜਾ ਅਮਰਿੰਦਰ ਸਿੰਘ ਜੀ ਵੜਿੰਗ ਵੱਲੋਂ ਜੋ ਟਰਾਂਸਪੋਰਟ ਮੰਤਰੀ ਨੇ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਸੀ, ਪਰ ਸਾਡੇ punjab ਦੀ ਜਿਹੜੀ ਬਾਡੀ ਆ ਉਹਦੇ ਵੱਲ ਸੱਦੇ ਦੇ ਅਨੁਸਾਰ ਅੱਜ ਅਸੀਂ ਇੱਥੇ ਜਿਹੜਾ ਧਰਨਾ ਲਾਇਆ ਗਿਆ।
ਕੀ ਲੱਗਦਾ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਇਹ ਮੰਗ ਮੰਨੀ ਜਾਊਗੀ, ਪੂਰੀ ਕੀਤੀ ਜਾਊ?
ਸਾਨੂੰ ਪੂਰਨ ਵਿਸ਼ਵਾਸ ਆ ਕਿ ਆਉਣ ਵਾਲੇ ਸਮੇਂ ਸਾਨੂੰ ਜਿਵੇਂ ਸਾਡੇ ਟਰਾਂਸਪੋਰਟ ਮੰਤਰੀ ਜੀ ਨੇ ਵਿਸ਼ਵਾਸ ਦਿਵਾਇਆ ਕਿ ਆਉਣ ਵਾਲੇ ਸਮੇਂ ਸਾਨੂੰ ਉਮੀਦ ਆ ਵੀ ਅਗਲੇ ਹਫ਼ਤੇ ਜਿਹੜੀ ਸਾਡੀ ਇਹ ਮੰਗ ਆ ਉਹ ਮੰਨਣ ਜਾ ਰਹੀ ਹੈ ਸਰਕਾਰ।
ਜਿਵੇਂ ਕਿ ਤੁਸੀਂ ਸੁਣਿਆ ਹੈਗਾ, ਸੁਖਪਾਲ ਸਿੰਘ ਜੀ ਜੋ ਪ੍ਰਧਾਨ ਨੇ truck union ਦੇ raikot ਦੇ, ਉਹਨਾਂ ਨੇ ਦੱਸਿਆ ਵੀ ਕੱਲ ਰਾਜਾ ਵੜਿੰਗ ਟਰਾਂਸਪੋਰਟ ਮੰਤਰੀ punjab ਇੱਥੇ ਪਹੁੰਚੇ ਸੀਗੇ। ਉਹਨਾਂ ਨੂੰ ਇਹਨਾਂ ਨੇ ਗੱਲਬਾਤ ਕੀਤੀ ਤਾਂ ਆਪਣੇ truck union ਦੁਬਾਰੇ ਬਹਾਲ ਕਰਨ ਲਈ ਤੇ ਉਹਨਾਂ ਨੇ ਪੂਰਾ ਭਰੋਸਾ ਦਿਵਾਇਆ ਹੈਗਾ। ਤੇ ਅੱਜ ਇਹਨਾਂ ਦੀ punjab ਸੂਬੇ ਦੀ ਕਾਲ ਉੱਤੇ ਇਹ ਖੜੇ ਨੇ, ਅੱਜ ਇੱਥੇ ਧਰਨਾ ਪ੍ਰਦਰਸ਼ਨ ਕਰ ਰਹੇ ਨੇ ਤੇ ਇਹਨਾਂ ਦੀ ਮੰਗਾਂ ਇਹੀ ਨੇ ਵੀ ਟਰੱਕ ਯੂਨੀਅਨਾਂ ਦੁਬਾਰੇ ਬਹਾਲ ਕੀਤੀਆਂ ਜਾਣ ਤੇ ਆਉਣ ਵਾਲਾ ਸਮਾਂ ਦੱਸੂਗਾ ਵੀ ਇਹ ਟਰੱਕ ਯੂਨੀਅਨਾਂ ਬਹਾਲ ਹੁੰਦੀਆਂ ਜਾਂ ਨਹੀਂ ਹੁੰਦੀਆਂ ਨੇ, ਇਹ ਗਾਹਾਂ ਦੇਖਾਂਗੇ। raikot ਤੋਂ ਗੁਰਜੀਤ ਸਿੰਘ ਦੀ ਰਿਪੋਰਟ, live tej channel. ਮੈਂ ਹਾਂ ਗੁਰਜੀਤ ਸਿੰਘ, tej channel ਦੇਖਦੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਆਪਾਂ ਖੜੇ ਹਾਂ raikot ਦੇ ਸਰਦਾਰ ਹਰੀ ਸਿੰਘ ਨਲੂਆ ਚੌਂਕ ਵਿਖੇ, ਜਿੱਥੇ ਕਿ ਟਰੱਕ ਆਪਰੇਟਰਾਂ ਵੱਲੋਂ ਧਰਨਾ ਪ੍ਰਦਰਸ਼ਨ ਹੋ ਰਿਹਾ ਹੈਗਾ, ਰੋਸ ਪ੍ਰਦਰਸ਼ਨ ਹੋ ਰਿਹਾ। ਕਿਸ ਕਾਰਨ ਹੋ ਰਿਹਾ, ਇਸ ਦੀ ਕੀ ਗੱਲਬਾਤ ਆ, ਆਪਾਂ ਗੱਲਬਾਤ ਕਰਾਂਗੇ ਪ੍ਰਧਾਨ ਜੀ ਨਾਲ। ਸੁਖਪਾਲ ਜੀ ਸਾਡੇ ਨਾਲ ਨੇ। ਸੁਖਪਾਲ ਜੀ, ਪਹਿਲਾਂ ਦੱਸੋ ਅੱਜ ਦਾ ਕੀ ਇਹ ਤੁਹਾਡਾ ਪ੍ਰੋਗਰਾਮ ਲਿਖਿਆ ਗਿਆ ਜੀ?
ਅੱਜ ਦਾ ਜਿਹੜਾ ਇਹ ਸਾਡਾ ਧਰਨਾ ਵਾ, ਆਲ punjab ਟਰੱਕ ਏਕਤਾ ਯੂਨੀਅਨ punjab ਵੱਲੋਂ ਆ, ਜੋ ਕਿ ਪਿਛਲੇ ਸਮੇਂ ਦੌਰਾਨ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਜੀ ਵੱਲੋਂ ਜਿਹੜੀਆਂ ਟਰੱਕ ਯੂਨੀਅਨਾਂ ਭੰਗ ਕੀਤੀਆਂ ਗਈਆਂ ਸਨ, ਉਹਨਾਂ ਨੂੰ ਬਹਾਲ ਕਰਾਉਣ ਦੇ ਲਈ ਇਹ ਜਿਹੜਾ ਧਰਨਾ ਵਾ ਅੱਜ ਇੱਥੇ ਹਰੀ ਸਿੰਘ ਨਲੂਆ ਚੌਂਕ ਵਿਖੇ ਲਗਾਇਆ ਗਿਆ।
ਇਹ ਧਰਨਾ ਪ੍ਰਦਰਸ਼ਨ ਕਰਨ ਤੋਂ ਪਹਿਲਾਂ ਤੁਸੀਂ ਪਹਿਲਾਂ ਮੰਗ ਕੀਤੀ ਗਈ ਸੀ ਤੁਹਾਡੇ ਵੱਲੋਂ ਜਾਂ ਕੋਈ ਗੱਲਬਾਤ ਕੀਤੀ ਗਈ ਸੀ ਪਹਿਲਾਂ?
ਸਾਡਾ ਜਿਹੜਾ ਪਹਿਲਾਂ ਸਾਡੀ ਜਿਹੜੀ ਹੈਗੀ punjab ਦੀ ਟਰੱਕ ਏਕਤਾ ਯੂਨੀਅਨ, ਉਹਨਾਂ ਵੱਲੋਂ punjab ਦੇ ਮੁੱਖ ਮੰਤਰੀ ਨਾਲ ਇਹ ਮੰਗ ਵੀ ਕੀਤੀ ਗਈ ਸੀ। ਅਸੀਂ ਵੀ ਕੱਲ੍ਹ ਸਾਡੇ ਇੱਥੇ ਮਾਨਯੋਗ ਜਿਹੜਾ ਟਰਾਂਸਪੋਰਟ ਮੰਤਰੀ ਅਮਰਿੰਦਰ ਸਿੰਘ ਜੀ ਰਾਜਾ ਵੜਿੰਗ ਸਾਡੇ raikot ਵਿਖੇ ਆਏ ਸੀ। ਅਸੀਂ ਸਮੁੱਚੀ truck union raikot ਵੱਲੋਂ ਵੀ ਉਹਨਾਂ ਨੂੰ ਮੰਗ ਪੱਤਰ ਦਿੱਤਾ ਸੀ। ਉਹਨਾਂ ਨੂੰ ਸਾਨੂੰ ਵਿਸ਼ਵਾਸ ਵੀ ਦਿਵਾਇਆ ਕਿ ਅਸੀਂ ਇਹ ਤੇ ਗੌਰ ਕਰ ਰਹੇ ਹਾਂ ਤੇ ਜਲਦੀ ਇਹ ਜਿਹੜੀਆਂ ਟਰੱਕ ਯੂਨੀਅਨਾਂ ਇਹ ਅਸੀਂ ਬਹਾਲ ਕਰਾਂਗੇ।
ਜਦੋਂ ਉਹਨਾਂ ਨੇ ਵਿਸ਼ਵਾਸ ਦਿਵਾ ਦਿੱਤਾ ਗਾ ਵੀ ਇਹ ਬਹਾਲ ਕੀਤੀ ਜਾਊਗੀ truck union, ਫਿਰ ਰੋਸ ਪ੍ਰਦਰਸ਼ਨ ਕਰਨ ਦਾ ਕੀ ਮਤਲਬ ਮੁੱਖ ਕਾਰਨ ਕੀ ਆ?
ਇਹ ਆਏ ਆ, ਇਹ ਜਿਹੜਾ ਸਾਡਾ ਧਰਨਾ ਵਾ ਇਹ ਆਲ punjab ਟਰੱਕ ਏਕਤਾ ਯੂਨੀਅਨ ਵੱਲੋਂ ਪਹਿਲਾਂ ਉਲੀਕਿਆ ਗਿਆ ਸੀ। ਉਹਦੇ ਸਮੇਂ ਅਨੁਸਾਰ ਅਸੀਂ ਵੀ ਆਪਦਾ ਜਿਹੜਾ ਉਹਦੇ ਯੋਗਦਾਨ ਪਾਉਣਾ ਚਾਹੁੰਦੇ ਹਾਂ, ਕਿਉਂਕਿ ਬੇਸ਼ੱਕ ਸਾਨੂੰ ਰਾਜਾ ਅਮਰਿੰਦਰ ਸਿੰਘ ਜੀ ਵੜਿੰਗ ਵੱਲੋਂ ਜੋ ਟਰਾਂਸਪੋਰਟ ਮੰਤਰੀ ਨੇ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਸੀ, ਪਰ ਸਾਡੇ punjab ਦੀ ਜਿਹੜੀ ਬਾਡੀ ਆ ਉਹਦੇ ਵੱਲ ਸੱਦੇ ਦੇ ਅਨੁਸਾਰ ਅੱਜ ਅਸੀਂ ਇੱਥੇ ਜਿਹੜਾ ਧਰਨਾ ਲਾਇਆ ਗਿਆ।
ਕੀ ਲੱਗਦਾ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਇਹ ਮੰਗ ਮੰਨੀ ਜਾਊਗੀ, ਪੂਰੀ ਕੀਤੀ ਜਾਊ?
ਸਾਨੂੰ ਪੂਰਨ ਵਿਸ਼ਵਾਸ ਆ ਕਿ ਆਉਣ ਵਾਲੇ ਸਮੇਂ ਸਾਨੂੰ ਜਿਵੇਂ ਸਾਡੇ ਟਰਾਂਸਪੋਰਟ ਮੰਤਰੀ ਜੀ ਨੇ ਵਿਸ਼ਵਾਸ ਦਿਵਾਇਆ ਕਿ ਆਉਣ ਵਾਲੇ ਸਮੇਂ ਸਾਨੂੰ ਉਮੀਦ ਆ ਵੀ ਅਗਲੇ ਹਫ਼ਤੇ ਜਿਹੜੀ ਸਾਡੀ ਇਹ ਮੰਗ ਆ ਉਹ ਮੰਨਣ ਜਾ ਰਹੀ ਹੈ ਸਰਕਾਰ।
ਜਿਵੇਂ ਕਿ ਤੁਸੀਂ ਸੁਣਿਆ ਹੈਗਾ ਸੁਖਪਾਲ ਸਿੰਘ ਜੀ ਜੋ ਪ੍ਰਧਾਨ ਨੇ truck union ਦੇ raikot ਦੇ, ਉਹਨਾਂ ਨੇ ਦੱਸਿਆ ਵੀ ਕੱਲ ਰਾਜਾ ਵੜਿੰਗ ਟਰਾਂਸਪੋਰਟ ਮੰਤਰੀ punjab ਇੱਥੇ ਪਹੁੰਚੇ ਸੀਗੇ, ਉਹਨਾਂ ਨੂੰ ਇਹਨਾਂ ਨੇ ਗੱਲਬਾਤ ਕੀਤੀ ਤਾਂ ਆਪਣੇ truck union ਦੁਬਾਰੇ ਬਹਾਲ ਕਰਨ ਲਈ ਤੇ ਉਹਨਾਂ ਨੇ ਪੂਰਾ ਭਰੋਸਾ ਦਿਵਾਇਆ ਹੈਗਾ। ਤੇ ਅੱਜ ਇਹਨਾਂ ਦੀ punjab ਸੂਬੇ ਦੀ ਕਾਲ ਉੱਤੇ ਇਹ ਖੜੇ ਨੇ, ਅੱਜ ਇੱਥੇ ਧਰਨਾ ਪ੍ਰਦਰਸ਼ਨ ਕਰ ਰਹੇ ਨੇ ਤੇ ਇਹਨਾਂ ਦੀ ਮੰਗਾਂ ਇਹੀ ਨੇ ਵੀ ਟਰੱਕ ਯੂਨੀਅਨਾਂ ਦੁਬਾਰੇ ਬਹਾਲ ਕੀਤੀਆਂ ਜਾਣ ਤੇ ਆਉਣ ਵਾਲਾ ਸਮਾਂ ਦੱਸੂਗਾ ਵੀ ਇਹ ਟਰੱਕ ਯੂਨੀਅਨਾਂ ਬਹਾਲ ਹੁੰਦੀਆਂ ਜਾਂ ਨਹੀਂ ਹੁੰਦੀਆਂ ਨੇ, ਇਹ ਗਾਹਾਂ ਦੇਖਾਂਗੇ। raikot ਤੋਂ ਗੁਰਜੀਤ ਸਿੰਘ ਦੀ ਰਿਪੋਰਟ, live tej channel.